ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਦੀਪਤੀ ਬਬੂਟਾ ਦੀ ਲਿਖੀ ਹੋਈ ਕਿਤਾਬ ਭੁੱਖ ਇਉਂ ਸਾਹ ਲੈਂਦੀ ਹੈ ਚੋਂ ਲਿਖੀ ਕਹਾਣੀ
ਭੁੱਖ ਇਉਂ ਸਾਹ ਲੈਂਦੀ ਹੈ। ਖਾਲੀ ਹੱਥ ਹਵਾ 'ਚ ਘੁੰਮਿਆ, ਭਰੀ ਮੁੱਠੀ ਬਣ ਮੂੰਹ ਵੱਲ ਵਧਿਆ, ਮੂੰਹ ਅੱਡਿਆ ਗਿਆ, ਮੁੱਠੀ ਮੂੰਹ ਵਿੱਚ ਖੁੱਲ੍ਹੀ, ਮੁੱਠੀ ਖਾਲੀ। ਮੈਂ ਖਾਲੀ ਮੂੰਹ 'ਚ ਭੁੱਖ ਨੂੰ ਚਬਾਉਣ ਲੱਗਿਆ। ਭੁੱਖ ਹੋਰ ਤਿੱਖੀ ਹੋ ਮੇਰੀਆਂ ਆਂਦਰਾਂ ਕੋਹਣ ਲੱਗੀ। ਮੈਂ ਘੁੱਟ ਕੇ ਮੂੰਹ ਮੀਚ ਲਿਆ ਤੇ ਅੱਖਾਂ ਬੰਦ ਕਰਕੇ ਭੁੱਖ ਨੂੰ ਮਾਰਨ ਲਈ ਢਿੱਡ ਨਾਲ ਘੋਲ ਘੁਲਣ ਲੱਗਿਆ। ਢਿੱਡ 'ਚੋਂ ਆਵਾਜ਼ ਉੱਠੀ, ਭੁੱਖ ਦੀ ਭੁੱਖ ਨਾਲ ਜੰਗ ਓਨੀ ਹੀ ਪੁਰਾਣੀ ਹੈ ਜਿੰਨਾ ਪੁਰਾਣਾ ਧਰਤੀ ਤੇ ਮਨੁੱਖੀ ਜੀਵਨ। ਭੁੱਖ ਤੇ ਸਹੀ ਸਮੇਂ ਵਾਰ ਕਰਕੇ ਘੋਗਾ ਚਿੱਤ ਨਾ ਕੀਤਾ ਜਾਵੇ ਤਾਂ ਅੱਖ ਝਪਕਣ ਤੋਂ ਪਹਿਲਾਂ ਭੁੱਖ ਭੁੱਖ ਨੂੰ ਨਿਗਲ ਜਾਂਦੀ ਹੈ। ਮੈਂ ਦੋਹਾਂ ਹੱਥਾਂ ਨਾਲ ਢਿੱਡ ਨੂੰ ਘੁੱਟ ਭੁੱਖ ਦਾ ਗਲਾ ਘੁੱਟਣ ਲੱਗਿਆ। ਮੈਂ ਜਿੰਨਾ ਭੁੱਖ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਉਹ ਪਹਿਲਾਂ ਨਾਲੋਂ ਦੂਣ ਸਵਾਈ ਹੋ ਆਂਦਰਾਂ ਕੋਹਣ ਲੱਗਦੀ। ਅਜੀਬ ਕਸ਼ਮਕਸ਼। ਮੈਂ ਭੁੱਖ ਦੇ ਪਿੱਛੇ, ਭੁੱਖ ਮੇਰੇ ਪਿੱਛੇ, ਅੰਦਰ ਭੁੱਖ, ਬਾਹਰ ਭੁੱਖ, ਚਾਰ ਚੁਫੇਰੇ ਭੁੱਖ ਹੀ ਭੁੱਖ। ਭੁੱਖ ਤੋਂ ਬਚਣ ਲਈ ਮੈਂ ਰਿੰਗਣ ਲੱਗਿਆ। ਪਿੱਛਾ ਛੱਡਣ ਦੀ ਬਜਾਏ ਭੁੱਖ ਮੇਰੇ ਤੇ ਘਾਤ ਲਾ ਕੇ ਬੈਠ ਗਈ ਹੈ। ਇਹ ਸਭ ਹੋ ਕੀ ਰਿਹਾ? ਮੈਂ ਕਿੱਥੇ ਆਂ? ਕਿੱਧਰ ਜਾ ਰਿਹਾ? ਉਹ ਮੇਰਾ ਪਿੱਛਾ ਕਿਉਂ ਕਰ ਰਹੀ ਹੈ? ਇਹ ਬਾਲ ਕੌਣ ਹੈ? ਮੈਂ ਕੌਣ ਆਂ? ਇਹ ਗਿਰਝ ਮੇਰਾ ਪਿੱਛਾ ਕਿਉਂ ਕਰ ਰਹੀ ਹੈ? ਮੈਨੂੰ ਕੀ ਹੋ ਗਿਆ? ਮੈਨੂੰ ਇਸ ਗਿਰਝ ਤੇ ਮੇਰੀ ਦਿੱਖ ਵਿੱਚ ਕੋਈ ਫਰਕ ਨਹੀਂ ਲੱਗ ਰਿਹਾ। ਵੇਖਣ ਨੂੰ ਦੋਵੇਂ ਸਿਆਹ ਕਾਲੇ, ਦੋਵੇਂ ਡਰਾਵਣੇ, ਦੋਵਾਂ ਦਾ ਕੁੱਬ ਨਿਕਲਿਆ ਹੋਇਆ, ਦੋਵੇਂ ਭੁੱਖ ਦੀ ਦੌੜ 'ਚ ਰੀਂਗ ਰਹੇ। ਮੈਨੂੰ ਭੋਜਨ ਦੀ ਤਲਾਸ਼ ਹੈ, ਉਸ ਵਾਸਤੇ ਬਿਲਕੁਲ ਤਾਜ਼ਾ ਬਣਨ ਜਾ ਰਿਹਾ ਭੋਜਨ ਉਸ ਦੀਆਂ ਅੱਖਾਂ ਦੇ ਸਾਹਮਣੇ ਹੈ। ਬਸ ਉਸ ਨੂੰ ਉਡੀਕ ਹੈ ਮੇਰਾ ਆਖਰੀ ਸਾਹ ਨਿਕਲਣ ਦੀ। ਅੱਗੇ ਸਰਕਣ ਦੀ ਕੋਸ਼ਿਸ਼ ਕਰਦਾ ਮੈਂ ਜਿਵੇਂ-ਜਿਵੇਂ ਨਿਢਾਲ ਹੋਣ ਲੱਗਿਆ, ਉਹ ਸਥਿਰ ਹੋਣ ਲੱਗੀ। ਮੇਰੇ ਹੋਸ਼ ਗੁਆਚਣ ਲੱਗੇ, ਅੱਖਾਂ ਅੱਗੇ ਧੁੰਦਲਕਾ ਉਤਰਨ ਲੱਗਿਆ, ਗਰਦਨ ਢਿਲਕ ਗਈ, ਸਿਰ ਜ਼ਮੀਨ ਵੱਲ ਝੁਕਣ ਲੱਗਿਆ। ਮੈਂ ਪਸ਼ਚਿਮੋਤਾਨ ਆਸਨ ਵਿੱਚ ਆ ਰਿਹਾ। ਲੱਤਾਂ ਆਕੜਨ ਲੱਗੀਆਂ ਹਨ, ਸਿਰ ਢਿੱਡ ਦੇ ਅੰਦਰ ਧੱਸਦਾ ਜਾ ਰਿਹਾ ਹੈ। ਮੈਂ ਜਿਸ ਗਤੀ ਨਾਲ ਪਸ਼ਚਿਮੋਤਾਨ ਆਸਣ ਵਿੱਚ ਸਥਿਰ ਹੋ ਰਿਹਾ, ਗਿਰਝ ਭੁਜੰਗ ਆਸਣ ਵਿੱਚ ਆਉਣ ਲੱਗੀ ਹੈ। ਉਸ ਦੀ ਗਰਦਨ ਉੱਚੀ ਹੋ ਮੇਰੇ ਵੱਲ ਮੁੜੀ, ਮੇਰੀ ਬੋਟੀ ਖਾਣ ਲਈ ਉਸਨੇ ਠੁੰਗਾ ਮਾਰਿਆ। ਮੈਂ ਉਸ ਦੀ ਬੁਰਕੀ ਬਣਨ ਨੂੰ ਤਿਆਰ ਨਹੀਂ। ਉਸ ਤੋਂ ਬਚਣ ਲਈ ਮੈਂ ਜ਼ੋਰ ਮਾਰਿਆ। ਮੇਰਾ ਸਾਰਾ ਜ਼ੋਰ ਤਾਂ ਭੁੱਖ ਚੂਸ ਚੁੱਕੀ ਸੀ। ਆਖਰ ਮੈਂ ਭੁੱਖ ਅੱਗੇ ਹਥਿਆਰ ਸੁੱਟ ਦਿੱਤੇ। ਮੇਰਾ ਸਿਰ ਟੁੱਟੇ ਟਾਹਣ ਵਾਂਗ ਜ਼ਮੀਨ ਤੇ ਲੁੜਕ ਗਿਆ।
ਗਿਰਝ ਨੇ ਖੰਭ ਫੜਫੜਾਏ ਤੇ ਮੇਰੇ ਪਿੰਜਰ ਉੱਤੇ ਆ ਬੈਠੀ। ਮੈਂ ਉਸ ਵਾਸਤੇ ਭੋਜਨ ਬਣਿਆ। ਮੇਰੇ ਢਿੱਡ 'ਚੋਂ ਫੇਰ ਭੁੱਖ ਨੇ ਰੁੱਗ ਭਰਿਆ। ਮੈਂ ਜ਼ਮੀਨ 'ਤੇ ਹੱਥ ਫੇਰਿਆ, ਕਮਜ਼ੋਰ ਮੁੱਠੀ ਭਰ ਕੇ ਬੰਦ ਕੀਤੀ ਤੇ ਮੂੰਹ ਵੱਲ ਲੈ ਗਿਆ। ਆਪ ਮੁਹਾਰੇ ਮੂੰਹ ਖੁੱਲ੍ਹ ਗਿਆ। ਜਿਵੇਂ ਹੀ ਬੰਦ ਮੁੱਠੀ ਨੂੰ ਮੂੰਹ ਦੇ ਅੰਦਰ ਖੋਲ੍ਹਿਆ, ਮੁੱਠੀ ਖਾਲੀ ਦੀ ਖਾਲੀ। ਮੇਰੀਆਂ ਲੱਤਾਂ ਜੁੜ ਗਈਆਂ। ਸਿਰ ਢਹਿੰਦਾ ਢਹਿੰਦਾ ਖੂਹ ਬਣੇ ਢਿੱਡ ਅੰਦਰ ਧੱਸ ਕੇ ਪਿੱਠ ਨਾਲ ਜਾ ਲੱਗਿਆ। ਕਲਿੱਕ ਦੀ ਆਵਾਜ਼ ਕਰਦੀ ਕੈਮਰੇ ਦੀ ਭੁੱਖ ਲਿਸ਼ਕੀ। ਮੇਰੀ ਚੀਖ ਨਿਕਲ ਗਈ ਤੇ ਮੈਂ ਉਬੜਵਾਏ ਉੱਠ ਬੈਠਾ। ਕਮਰੇ ਅੰਦਰ ਬੱਤੀ ਜਗਾ ਕੇ ਪਤਨੀ ਅਲਮਾਰੀ ਦੀ ਫਰੋਲਾ-ਫਰੋਲੀ ਕਰ ਰਹੀ ਸੀ। "ਸੌਂ ਜੋ, ਸੌਂ ਜੋ, ਮੈਂ ਆਂ। ਉਹ, ਮੈਂ ਸਮਾਨ ਤਿਆਰ ਕਰਦੀ ਸੀ, ਕੀ ਪਤਾ ਕਦੋਂ ਸੁਨੇਹਾ ਆ ਜਾਏ, ਹਨੇਰੇ 'ਚ ਕੁਝ ਦਿਸਦਾ ਨਹੀਂ ਸੀ, ਬੱਤੀ ਜਗਾਣੀ ਪੈ ਗਈ। ਸੌਂ ਜੋ, ਜਾਣ ਵੇਲੇ ਜਗਾ ਲਾਂਗੀ।" ਬੋਲਦੀ ਨੇ ਅਲਮਾਰੀ ਦਾ ਲੌਕ ਲਗਾ ਕੇ ਬੱਤੀ ਬੰਦ ਕੀਤੀ ਤੇ ਕਮਰੇ 'ਚੋਂ ਬਾਹਰ ਨਿਕਲ ਗਈ। ਤਰੇਲੀਓਂ ਤਰੇਲੀ ਹੋਇਆ ਮੈਂ ਆਪਣੇ ਆਪ ਨੂੰ ਟੋਹਣ ਲੱਗਿਆ। ਮੇਰਾ ਕੋਈ ਕੁੱਬ ਨਹੀਂ ਨਿਕਲਿਆ ਹੋਇਆ। ਕੁਪੋਸ਼ਣ ਮਾਰਿਆ, ਭੁੱਖ ਨਾਲ ਮਰ ਰਿਹਾ ਬਾਲ ਤੇ ਆਪਣੀ ਭੁੱਖ ਮਿਟਾਉਣ ਲਈ ਉਸ ਦੇ ਮਰਨ ਦੀ ਉਡੀਕ 'ਚ ਘਾਤ ਲਾ ਕੇ ਬੈਠੀ ਗਿਰਝ। ਦਿਮਾਗ 'ਤੇ ਭਾਰ ਪਾਇਆ ਸੁੱਤਾ ਦਿਮਾਗ ਅੰਗੜਾਈ ਲੈਣ ਲੱਗਿਆ। ਭੁੱਖਮਰੀ ਦੀ ਜੋ ਸੱਚੀ ਤਸਵੀਰ ਵੇਖ ਅੰਤਰ ਮਨ ਨਾਲ ਵਿਚਾਰਾਂ ਕਰਦਿਆਂ ਮੈਂ ਸੌਂ ਗਿਆ ਸੀ, ਉਹੀ ਭੁੱਖ ਮੇਰਾ ਅੰਦਰ ਕੋਹ ਨੀਂਦ 'ਤੇ ਪਹਿਰਾ ਲਾ ਬੈਠੀ ਸੀ। ਇਸ ਭਿਆਨਕ ਮੰਜ਼ਰ ਦਾ ਦੁਹਰਾਅ ਮੇਰੇ ਜ਼ਿਹਨ ਨੂੰ ਅਜਿਹਾ ਚਿੰਬੜਿਆ ਕਿ ਮੈਂ ਪਰਿਸਥਿਤੀਆਂ ਖੰਗਾਲਣ ਲੱਗਿਆ। Kevin Carter, ਪੇਸ਼ੇਵਰ ਫੋਟੋਗ੍ਰਾਫਰ, ਕੈਮਰੇ ਨੂੰ ਭਖੀ ਸ਼ੋਹਰਤ ਦੀ ਭੁੱਖ ਕੈਵਿਨ ਦੀ ਸੋਚਣ ਸ਼ਕਤੀ ਦਾ ਵਸ਼ੀਕਰਨ ਕੀਤੀ ਚੰਗੀ ਤੋਂ ਚੰਗੀ ਭੁੱਖਮਰੀ ਦੀ ਤਸਵੀਰ ਤਲਾਸ਼ ਕਰ ਰਹੀ ਸੀ। ਜਿਵੇਂ ਹੀ ਕੈਮਰੇ ਦੀ ਅੱਖ ਭੁੱਖਮਰੀ ਦੀ ਸ਼ਿਕਾਰ ਹੋਈ ਆਪਣੀ ਝੌਂਪੜੀ ਵੱਲ ਰੀਂਗਦੀ ਜਾ ਰਹੀ ਇਥੋਪੀਅਨ ਬੱਚੀ 'ਤੇ ਪਈ, ਕੈਮਰਾ ਗਿਰਝ ਬਣ ਗਿਆ। ਕੈਮਰੇ ਨੇ ਸਭ ਤੋਂ ਕਮਾਲ ਦੀ ਤਸਵੀਰ ਖਿੱਚ ਕੇ ਆਪਣੀ ਭੁੱਖ ਤਾਂ ਸ਼ਾਂਤ ਕਰ ਲਈ, ਪਰ ਕੈਵਿਨ ਦੀ ਸੋਚ ਸ਼ਕਤੀ ਹਲੂਣੀ ਗਈ। ਉਸਨੇ ਗਿਰਝ ਨੂੰ ਉਡਾ ਦਿੱਤਾ। ਸ਼ਾਇਦ ਹੁਣ ਦੇਰ ਹੋ ਚੁੱਕੀ ਸੀ। ਉਹ ਨਹੀਂ ਸੀ ਜਾਣਦਾ ਕਿ ਤਤਕਾਲੀਨ ਸੱਤਾ ਦੇ ਮੂੰਹ 'ਤੇ ਚਪੇੜ ਮਾਰਦੀ ਉਸ ਵੱਲੋਂ ਖਿੱਚੀ ਗਈ ਤਸਵੀਰ ਹੀ ਉਸ ਲਈ ਜਾਨ ਦਾ ਖੌਅ ਬਣ ਜਾਵੇਗੀ। ਇਹ ਤਸਵੀਰ ਅਖ਼ਬਾਰ ਵਿੱਚ ਛਪੀ। ਮੌਤ ਨਾਲ ਘੋਲ ਕਰਦੀ ਭੁੱਖ 'ਤੇ ਲੋਕਾਂ ਨੂੰ ਤਰਸ ਆਇਆ। ਲੋਕਾਂ ਨੇ ਤਸਵੀਰ ਖਿੱਚਣ ਵਾਲੇ 'ਤੇ ਵਾਰ ਕੀਤਾ ਕਿ ਉਹ ਵੀਹ ਮਿੰਟ ਤੱਕ ਇੱਕ ਚੰਗੀ ਤਸਵੀਰ ਲੈਣ ਲਈ ਬੱਚੀ ਦੀ ਮੌਤ ਦਾ ਮੰਜ਼ਰ ਵੇਖਦਾ ਖੜ੍ਹਾ ਰਿਹਾ। ਕੀ ਉਸ ਲਈ ਇਨਸਾਨ ਦੀ ਜਾਨ ਬਚਾਉਣ ਨਾਲੋਂ ਮੌਤ ਨੂੰ ਕੈਮਰੇ ਵਿੱਚ ਕੈਦ ਕਰਨਾ ਵਧੇਰੇ ਜ਼ਰੂਰੀ ਸੀ? ਇਹ ਸਵਾਲ ਉਸ ਦੀ ਅੰਤਰਾਤਮਾ ਨੂੰ ਕੋਹਣ ਲੱਗਿਆ।
ਵਰ੍ਹੇ ਦਾ ਸਭ ਤੋਂ ਵੱਡਾ ਫੋਟੋਗ੍ਰਾਫੀ ਦਾ ਇਨਾਮ ਉਸ ਵੱਲੋਂ ਖਿੱਚੀ ਮੌਤ ਦੀ ਤਸਵੀਰ ਨੂੰ ਮਿਲ ਗਿਆ। ਜਾਗਦੀ ਜ਼ਮੀਰ ਵਾਲਾ ਉਹ ਫੋਟੋਗ੍ਰਾਫਰ ਅੰਤਰਾਤਮਾ ਦਾ ਬੋਝ ਨਾ ਝੱਲਦਾ ਆਖਰ ਆਤਮ ਹੱਤਿਆ ਕਰ ਗਿਆ। ਮੈਂ ਖੁਦ ਨੂੰ ਕੈਮਰੇ ਦੀ ਅੱਖ 'ਚੋਂ ਲੰਘਾਉਂਦਾ ਭੁੱਖ ਨਾਲ ਮਰ ਰਹੀ ਉਸ ਬਾਲੜੀ ਦਾ ਪੋਜ਼ ਬਣਾ ਕੇ ਭੁੱਖ ਦਾ ਸਾਹਮਣਾ ਕਰਨ ਲੱਗਿਆ। ਜੇ ਮੈਂ ਉਹ ਬਾਲ ਹੁੰਦਾ, ਮੇਰੀ ਮੌਤ ਤੋਂ ਪਹਿਲਾਂ ਦੀ ਜ਼ਿੰਦਗੀ ਪ੍ਰਤੀ ਭੁੱਖ ਕਿਵੇਂ ਸਾਹ ਲੈਂਦੀ ਤੇ ਆਖਰੀ ਸਾਹ ਤੋਂ ਬਾਅਦ ਮੇਰੇ ਮਰਦੇ ਹੀ ਗਿਰਝ ਦੀ ਭੁੱਖ ਮੈਨੂੰ ਕਿਵੇਂ ਆਪਣਾ ਬੁਰਕ ਬਣਾਵੇਗੀ? ਗਿਰਝ ਦੀ ਸੰਤੁਸ਼ਟੀ ਤੇ ਬਾਲ ਦੀ ਪੀੜਾ ਦਾ ਅਹਿਸਾਸ ਮੈਨੂੰ ਕੈਵਿਨ ਦੀ ਭੁੱਖ ਤੱਕ ਲੈ ਪਹੁੰਚਿਆ। ਪ੍ਰੋਫੈਸ਼ਨ ਵਿੱਚ ਪਰਫੈਕਸ਼ਨ ਦੀ ਭੁੱਖ ਨੇ ਕੈਵਿਨ ਦੀ ਪੇਸ਼ੇਵਰ ਫੋਟੋਗ੍ਰਾਫੀ ਦੀ ਮੁਹਾਰਤ ਨੂੰ ਪਰਖ ਨਲੀ 'ਚੋਂ ਲੰਘਾਉਣ ਲਈ ਵੀਹ ਮਿੰਟ ਲੈ ਲਏ। ਫੋਟੋਗ੍ਰਾਫਰ ਨਾ ਰਾਜਨੀਤਿਕ ਸੱਤਾ ਸੀ, ਨਾ ਸਮਾਜਿਕ ਸੰਸਥਾ। ਉਹ ਪੇਸ਼ੇਵਰ ਸੀ। ਪੇਸ਼ੇ ਦੀ ਮੁਹਾਰਤ ਸਿੱਧ ਕਰਨਾ ਉਸ ਦਾ ਧਰਮ ਸੀ। ਭੁੱਖ ਨਾਲ ਨਿਕਲਦੀ ਜਾਨ ਦੀ ਤਸਵੀਰ ਉਸ ਦੇ ਕੰਮ ਦੀ ਮੁਹਾਰਤ ਉੱਤੇ ਮੋਹਰ ਹੋਣ ਵਾਲੀ ਸੀ। ਉਸ ਨੇ ਭੁੱਖਮਰੀ ਨੂੰ ਕੈਮਰੇ 'ਚ ਕੈਦ ਕੀਤਾ ਤੇ ਗਿਰਝ ਨੂੰ ਉਡਾ ਕੇ ਢਿੱਡ ਨੂੰ ਭੁੱਖ ਨਾਲ ਲੜਨ ਲਈ ਛੱਡ ਦਿੱਤਾ। ਜੀਵਨ ਮੌਤ ਉਸ ਦੇ ਹੱਥ 'ਚ ਨਹੀਂ ਸੀ। ਪੇਸ਼ੇਵਰ ਕੈਵਿਨ ਸੱਤਾ ਨਹੀਂ ਸੀ, ਪਰ ਸਮਾਜਿਕ ਪ੍ਰਾਣੀ ਹੋਣ ਕਰਕੇ ਉਸ ਅੰਦਰ ਇਨਸਾਨੀਅਤ ਸੀ। ਇਹੀ ਇਨਸਾਨੀਅਤ ਦਾ ਅਹਿਸਾਸ ਉਸ ਨੂੰ ਅੰਦਰੋਂ ਅੰਦਰ ਖੋਰਾ ਲਾਉਣ ਲੱਗਿਆ। ਖੁਰਦਾ ਖੁਰਦਾ ਅਜਿਹਾ ਖੁਰਿਆ ਕਿ ਕੈਵਿਨ ਨੇ ਹੱਠੀ ਮੌਤ ਨੂੰ ਗਲੇ ਲਗਾ ਕੇ ਮਾਨਸਿਕ ਪੀੜਾ ਤੋਂ ਛੁਟਕਾਰਾ ਪਾਇਆ। ਉਹ ਨਾ ਤਾਂ ਮੇਰੀ ਭੁੱਖ ਦਾ ਕਾਰਨ ਸੀ, ਨਾ ਮੌਤ ਦਾ। ਫੇਰ ਵੀ ਉਸ ਤੋਂ ਮੇਰੀ ਭੁੱਖ ਦਾ ਦਰਦ ਝੱਲਿਆ ਨਾ ਗਿਆ। ਪਰ ਜਿਨ੍ਹਾਂ ਮੈਨੂੰ ਤੇ ਮੇਰੇ ਜਿਹੇ ਅਨੇਕਾਂ ਹੋਰ ਨੂੰ ਭੁੱਖਮਰੀ ਦੀ ਹਾਲਤ 'ਚ ਪਹੁੰਚਾਇਆ, ਉਹਨਾਂ ਦੀ ਜ਼ਮੀਰ ਕਿਉਂ ਨਾ ਜਾਗੀ? ਉਹਨਾਂ ਨੇ ਆਪਣੇ ਲਈ ਮੌਤ ਦਾ ਰਾਹ ਕਿਉਂ ਨਾ ਚੁਣਿਆ? ਉਹ ਕਿਵੇਂ ਮੇਰੀ ਭੁੱਖ 'ਚੋਂ ਆਪਣਾ ਢਿੱਡ ਭਰ ਕੇ ਅਯਾਸ਼ੀ ਦੀ ਜ਼ਿੰਦਗੀ ਜਿਉਂਦੇ ਰਹੇ? ਭੁੱਖਮਰੀ ਦਾ ਸ਼ਿਕਾਰ ਹੋਈ ਉਸ ਬੱਚੀ ਦਾ ਦਰਦ ਆਪਣੇ ਢਿੱਡ 'ਚ ਮਹਿਸੂਸ ਕਰਦਾ ਮੈਂ ਭੁੱਖਮਰੀ ਦੇ ਸ਼ਿਕਾਰ ਹੋਏ ਲੋਕਾਂ ਦੀਆਂ ਤਸਵੀਰਾਂ ਵੇਖਣ ਲੱਗਿਆ। ਨੰਗ ਧੜੰਗੇ ਲੋਕ, ਮਾਵਾਂ ਦੀਆਂ ਟੁੱਟੇ ਛਿੱਤਰ ਵਾਂਗ ਲਮਕਦੀਆਂ ਸੁੱਕੀਆਂ ਛਾਤੀਆਂ 'ਚੋਂ ਦੁੱਧ ਚੁੰਘਦੇ ਲੀਰ ਵਰਗੇ ਬਾਲ, ਸੁੱਕੇ ਪਿੰਜਰਾਂ ਦੇ ਗੁਬਾਰੇ ਵਾਂਗ ਫੁੱਲੇ ਢਿੱਡ ਕੁਰਲਾਉਣ ਲੱਗੇ। ਭੁੱਖ ਸਰਾਪ ਹੈ ਤੇ ਇਸ ਸਰਾਪ ਦੀ ਗਰਦਨ ਗਿਰਝਾਂ ਦੇ ਪੰਜੇ 'ਚ ਹੈ। ਨਹੀਂ, ਮੈਨੂੰ ਇਹ ਸਰਾਪਿਆ ਜੀਵਨ ਹਰਗਿਜ਼ ਮਨਜ਼ੂਰ ਨਹੀਂ। ਬਿਲ ਗੇਟਸ ਮੇਰੇ ਸਿਰ ਤੇ ਸਵਾਰ ਹੋ ਗਿਆ। ਤੁਸੀਂ ਗਰੀਬ ਪੈਦਾ ਹੁੰਦੇ ਹੋ ਤਾਂ ਤੁਹਾਡਾ ਦੋਸ਼ ਨਹੀਂ, ਪਰ ਜੇ ਤੁਸੀਂ ਮਰਦੇ ਵੀ ਗਰੀਬ ਹੋ ਤਾਂ ਇਹ ਕੇਵਲ ਤੁਹਾਡਾ ਖੁਦ ਦਾ ਦੋਸ਼ ਹੈ। ਭੁੱਖ ਨੇ ਵੰਗਾਰਿਆ, ਪੈਸੇ ਬਗੈਰ ਬੰਦਿਆ ਤੇਰੀ ਕੋਈ ਵੁੱਕਤ ਨਹੀਂ। ਮਰ ਕੇ ਪੈਸਾ ਨਾਲ ਨਹੀਂ ਜਾਣਾ, ਪਰ ਪੈਸੇ ਬਗੈਰ ਜਿਉਣਾ ਸੌਖਾ ਨਹੀਂ। ਜਿਉਂਦੇ ਜੀ ਮੌਤ ਨਾਲ ਘੋਲ ਘੁਲਣਾ ਹੀ ਜੀਵਨ ਸੰਘਰਸ਼ ਹੈ। ਨਹੀਂ, ਘੱਟੋ ਘੱਟ ਮੈਂ ਭੁੱਖ ਨਾਲ ਤਾਂ ਨਹੀਂ ਮਰਾਂਗਾ।
ਭੁੱਖਮਰੀ ਦੇ ਭੈ ਤੋਂ ਮੁਕਤ ਹੋਣ ਲਈ ਮੈਂ ਮੂੰਹ ਸਿਰ ਲਪੇਟਿਆ ਤੇ ਸੌਣ ਦੇ ਯਤਨ ਕਰਨ ਲੱਗਿਆ। ਸੁੱਤਾ ਹਾਂ ਕਿ ਜਾਗਦਾਂ ਜਾਂ ਫਿਰ ਸੋਚਾਂ ਦੀ ਚਰਖੜੀ ਚੜ੍ਹਿਆ? ਜਿਸ ਗਿਰਝ ਤੋਂ ਪਿੱਛਾ ਛੁਡਾਉਣ ਦਾ ਸੰਕਲਪ ਮਨ 'ਚ ਲੈ ਸੌਣ ਲਈ ਲੇਟਿਆ, ਉਹ ਤਾਂ ਫੇਰ ਮੇਰੇ ਸਿਰਹਾਣੇ ਆ ਬੈਠੀ ਹੈ, ਮੈਨੂੰ ਖਾਣ ਲਈ ਮੇਰੇ ਮਰਨ ਦੀ ਉਡੀਕ ਕਰਦੀ। ਮਨ ਹੀ ਮਨ 'ਚ ਮੈਂ ਸੰਕਲਪ ਦੁਹਰਾਇਆ, ਮੈਨੂੰ ਕਿਸੇ ਦੀ ਭੁੱਖ ਵਾਸਤੇ ਮੌਤ ਮਨਜ਼ੂਰ ਨਹੀਂ। ਇੱਥੇ ਸਭ ਨੂੰ ਆਪੋ ਆਪਣੀ ਭੁੱਖ ਦੀ ਭੁੱਖ ਪਈ ਹੈ, ਕਿਸੇ ਨੂੰ ਕਿਸੇ ਦੀ ਭੁੱਖ ਦੀ ਪਰਵਾਹ ਨਹੀਂ, ਫਿਰ ਮੈਂ ਕਿਉਂ ਕਿਸੇ ਦਾ ਬੁਰਕ ਬਣਾਂ? ਮੇਰੇ ਸੁੱਕੇ ਪਿੰਜਰ ਵਿੱਚ ਨਾ ਜਾਣੇ ਕਿੱਥੋਂ ਅੰਤਾਂ ਦਾ ਜ਼ੋਰ ਆਇਆ। ਮੈਂ ਸਪਰਿੰਗ ਵਾਂਗ ਉਛਲ ਗਿਰਝ ਦੇ ਪੰਖਾਂ ਤੇ ਸਵਾਰ ਹੋ ਗਿਆ। ਆਪਣਾ ਸ਼ਿਕਾਰ ਹੱਥੋਂ ਨਿਕਲ ਜਾਣ ਤੇ ਗਿਰਝ ਨੇ ਖੰਭ ਫੈਲਾਏ ਤੇ ਉਡਾਰੀ ਭਰ ਲਈ। ਕੁਝ ਪਲਾਂ ਵਿੱਚ ਮੈਂ ਆਕਾਸ਼ ਵਿੱਚ ਉੱਚਾ ਹੋਰ ਉੱਚਾ ਉੱਡਣ ਲੱਗਿਆ। ਸ਼ਾਇਦ ਗਿਰਝ ਦੀ ਨਜ਼ਰ ਆਪਣੇ ਭੁੱਖ ਦੇ ਪ੍ਰਬੰਧ ਤੇ ਪੈ ਗਈ ਹੈ। ਉਸਨੇ ਧਰਤੀ ਵੱਲ ਉਤਰਨ ਸ਼ੁਰੂ ਕਰ ਦਿੱਤਾ ਹੈ। ਇੱਕ ਵਾਰ ਆਕਾਸ਼ ਵਿੱਚ ਉੱਡਣ ਲੱਗਿਆਂ ਮੈਂ ਧਰਤੀ ਤੇ ਪੈਰ ਰੱਖਣ ਨੂੰ ਤਿਆਰ ਨਹੀਂ। ਮੈਂ ਗਿਰਝ ਦੇ ਪੰਖਾਂ ਤੋਂ ਉੱਤਰ ਆਪਣੀਆਂ ਬਾਹਾਂ ਨੂੰ ਖੰਭ ਬਣਾ ਆਪਣੀ ਮਰਜ਼ੀ ਦੇ ਆਕਾਸ਼ ਗਾਹਣ ਲਈ ਆਜ਼ਾਦ ਹੋ ਗਿਆ। ਉੱਡ ਰਿਆਂ ਤੇ ਉੱਡਦਾ ਹੀ ਜਾ ਰਿਹਾਂ। ਸਾਰੀਆਂ ਧਰਤੀਆਂ ਮੈਨੂੰ ਆਪਣੇ ਪੈਰਾਂ ਹੇਠ ਤੇ ਸਾਰੇ ਆਕਾਸ਼ ਬਾਹਾਂ ਦੇ ਫੈਲੇ ਖੰਭਾਂ ਵਿੱਚ ਸਿਮਟੇ ਪ੍ਰਤੀਤ ਹੋਣ ਲੱਗੇ। ਮੈਂ ਭੁੱਖ ਤੇ ਕਾਬੂ ਪਾ ਲਿਆ, ਪਰ ਭੁੱਖ ਮੈਨੂੰ ਇੱਕ ਪਲ ਟਿਕਣ ਨਹੀਂ ਦੇ ਰਹੀ। ਭੁੱਖ ਮੌਤ ਹੈ ਤਾਂ ਭੁੱਖ ਹੀ ਹੈ ਜੋ ਬੰਦੇ ਅੰਦਰ ਮਰਦੇ ਦਮ ਤੱਕ ਅੱਗੇ ਵਧਣ ਦੀ ਤਾਂਘ ਪੈਦਾ ਕਰਦੀ ਹੈ। ਕੰਮ ਤੇ ਆਉਂਦੇ ਜਾਂਦੇ ਢਾਬੇ ਦੇ ਬਾਹਰ ਭਾਂਡਿਆਂ ਤੇ ਰਾਖ ਘਿਸਦਾ ਇਹ ਬੁੱਢਾ ਰੋਜ਼ ਮੇਰਾ ਧਿਆਨ ਆਪਣੇ ਵੱਲ ਖਿੱਚਦਾ ਹੈ। ਭਾਂਡੇ ਮਾਂਜ-ਮਾਂਜ ਕੁੱਬਾ ਹੋਇਆ ਬੁੱਢਾ ਮੈਨੂੰ ਦ੍ਰਿੜ ਸੰਕਲਪ ਕਰਨ ਲੱਗਿਆ ਹੈ। ਭੁੱਖ ਅਜਿਹੀ ਸ਼ੈ ਹੈ ਜੋ ਬੰਦੇ ਨੂੰ ਬੁਢਾਪੇ ਤੋਂ ਪਹਿਲਾਂ ਬੁੱਢਾ ਕਰ ਦਿੰਦੀ ਹੈ ਤੇ ਭੁੱਖ ਹੀ ਹੈ ਜੋ ਬੰਦੇ ਨੂੰ ਮਰਦੇ ਦਮ ਤੱਕ ਬੁਢਾਪੇ ਦਾ ਅਹਿਸਾਸ ਨਹੀਂ ਹੋਣ ਦਿੰਦੀ। ਮੈਂ ਬੁੱਢੇ ਨੂੰ ਗੌਰ ਨਾਲ ਵੇਖਣ ਲੱਗਿਆ। ਪਤਾ ਨਹੀਂ ਇਹ ਬੁੱਢਾ ਹੈ ਵੀ ਹੈ ਜਾਂ ਭੁੱਖ ਦੇ ਝੁਲਸਾਅ ਨੇ ਇਹਨੂੰ ਉਮਰ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ ਹੈ।
ਦਿਲ 'ਚ ਆਇਆ, ਇੱਕੋ ਅਵਸਥਾ ਵਿੱਚ ਚਾਬੀ ਦੇ ਕੇ ਛੱਡੇ ਖਿਡੌਣੇ ਵਾਂਗ ਰਗੜ-ਰਗੜ ਕੇ ਪਤੀਲਾ ਚਮਕਾਉਂਦੇ ਨੂੰ ਹੱਥ ਲਾ ਕੇ ਵੇਖਾਂ, ਅਸਲੀ ਹੈ ਜਾਂ ਨਕਲੀ, ਜਾਂ ਫਿਰ ਕੋਈ ਰੋਬੋਟ ਤਾਂ ਨਹੀਂ। ਜਦੋਂ ਤੋਂ ਹੋਸ਼ ਸੰਭਾਲੀ ਹੈ, ਇਸ ਨੂੰ ਭਾਂਡਿਆਂ ਤੇ ਸਵਾਹ ਮਲ ਕੇ ਹੱਥ ਘਸਾਉਂਦਾ ਵੇਖਿਆ ਹੈ। ਇੰਨੇ ਭਾਂਡੇ ਮਾਂਜਦਿਆਂ ਇਹਦੇ ਹੱਥਾਂ ਦੀਆਂ ਲਕੀਰਾਂ ਤਾਂ ਕੀ, ਹੱਥ ਵੀ ਘਸ ਜਾਣੇ ਚਾਹੀਦੇ ਸਨ। ਜੇ ਹੱਥਾਂ ਦੀਆਂ ਲਕੀਰਾਂ 'ਚ ਤਕਦੀਰਾਂ ਲੁਕੀਆਂ ਹੁੰਦੀਆਂ ਤਾਂ ਇਹਦੀ ਕਿਸਮਤ ਇਹਨਾਂ ਭਾਂਡਿਆਂ ਵਾਂਗ ਕਿਉਂ ਨਾ ਚਮਕੀ? ਮੈਨੂੰ ਉਸ ਦੇ ਹੱਥਾਂ ਦੀਆਂ ਲਕੀਰਾਂ ਘਸਦੀਆਂ-ਘਸਦੀਆਂ ਕਈ ਆਕਾਰ ਲੈਂਦੀਆਂ ਜਾਪਣ ਲੱਗੀਆਂ, ਪਰ ਉਹ ਉਵੇਂ ਦਾ ਉਵੇਂ। ਮੇਰਾ ਧਿਆਨ ਉਸ ਦੀ ਮਟਮੈਲੀ ਕਮੀਜ਼ ਤੋਂ ਹੁੰਦਾ ਉਸ ਦੇ ਢਾਂਚੇ ਵਰਗੇ ਸਰੀਰ ਨੂੰ ਘੂਰਨ ਲੱਗਿਆ। ਮੈਨੂੰ ਉਹ ਸਾਰੇ ਦਾ ਸਾਰਾ ਤੁਆਂਖੇ ਪਤੀਲੇ ਦਾ ਥੱਲਾ ਪ੍ਰਤੀਤ ਹੋਣ ਲੱਗਿਆ। ਮੈਨੂੰ ਇਸ ਦੀ ਹਾਲਤ ਤੇ ਤਰਸ ਆਇਆ ਤੇ ਉਹ ਮੇਰੇ ਮਨ ਮਸਤਕ 'ਚ ਭੁੱਖ ਦੀ ਤਸਵੀਰ ਬਣ ਕੇ ਉੱਕਰ ਜਾ। ਮੈਂ ਤਸਵੀਰ ਸਿਆਣਨ ਦੀ ਕੋਸ਼ਿਸ਼ ਕਰਨ ਲੱਗਿਆ। ਮੇਰੀ ਭੁੱਬ ਨਿਕਲ ਗਈ। ਇਹ ਬੁੱਢਾ ਕੋਈ ਹੋਰ ਨਹੀਂ, ਮੇਰਾ ਬਾਪ ਸੀ, ਜੋ ਮੇਰੀ ਭੁੱਖ ਦਾ ਪ੍ਰਬੰਧ ਕਰਦਾ-ਕਰਦਾ ਪਤੀਲੇ ਦਾ ਥੱਲਾ ਹੋ ਗਿਆ ਸੀ।
ਭੁੱਖ ਦੀਆਂ ਤਸਵੀਰਾਂ ਤੇ ਤਰਸ ਖਾਧਾ ਜਾਂਦਾ ਹੈ, ਭੁੱਖ ਤੇ ਕੋਈ ਤਰਸ ਨਹੀਂ ਖਾਂਦਾ। ਸਭ ਤੋਂ ਮਾਰਮਿਕ ਭੁੱਖ ਦੀ ਤਸਵੀਰ ਇਨਾਮੀ ਰਾਸ਼ੀ ਹਾਸਲ ਕਰਦੀ ਹੈ ਤੇ ਪੈਸੇ ਦੀ ਭੁੱਖ ਸਾਰੇ ਕੈਮਰਿਆਂ ਦੇ ਫਲੈਸ਼ ਖਰੀਦ ਲੈਂਦੀ ਹੈ। ਭੁੱਖ ਤੇ ਪੈਸਾ। ਮੇਰੀ ਸੋਚ ਇਹਨਾਂ ਦੋ ਸ਼ਬਦਾਂ ਤੋਂ ਅੱਗੇ ਸੋਚਣ ਤੋਂ ਇਨਕਾਰੀ ਹੋ ਗਈ ਹੈ। ਮੈਂ ਜਿੱਥੇ ਬੈਠਦਾ ਹਾਂ, ਘੰਟਿਆਂ ਬੱਧੀ ਇਹਨਾਂ ਬਾਰੇ ਸੋਚੀ ਜਾਂਦਾ ਹਾਂ। ਇੱਕ ਟੱਕ ਜ਼ਮੀਨ ਨੂੰ ਘੂਰਨ ਲੱਗਦਾ ਹਾਂ ਤਾਂ ਅੱਖਾਂ ਝਪਕਣਾ ਭੁੱਲ ਜਾਂਦਾ ਹਾਂ। ਮੇਰੇ ਕੰਨਾਂ 'ਚ ਆਵਾਜ਼ ਗੂੰਜਦੀ ਹੈ, ਗਰੀਬ ਜੰਮਣਾ ਗੁਨਾਹ ਨਹੀਂ ਆ, ਪਰ ਜੇ ਤੁਸੀਂ ਮਰਦੇ ਵੀ ਗਰੀਬ ਹੋ ਤਾਂ ਦੋਸ਼ ਸਿਰਫ ਤੁਹਾਡਾ ਹੈ। ਮੈਂ ਗਰੀਬੀ ਤੇ ਭੁੱਖ ਨੂੰ ਇੱਕੋ ਪੱਲੜੇ ਤੋਲਣ ਲੱਗਦਾ ਹਾਂ। ਮਾਂ ਦੀ ਕੁੱਖ 'ਚੋਂ ਨਿਕਲ ਮੈਂ ਅੰਗੂਠਾ ਚੂਸਣ ਲੱਗਦਾ ਹਾਂ। ਅੰਗੂਠਾ ਢਿੱਡ ਨਹੀਂ ਭਰਦਾ, ਮੈਂ ਆਪਣਾ ਅੰਗੂਠਾ ਵੱਢ ਖਾਂਦਾ ਹਾਂ, ਵੱਡਾ ਹੋਣ ਲੱਗਦਾ ਹਾਂ। ਭੁੱਖ ਸਵਾਦ ਭਾਲਣ ਲੱਗਦੀ ਹੈ। ਮੇਰੇ ਸੁਪਨਿਆਂ ਵਿੱਚ ਉਹ ਭੋਜਨ ਥਾਲਾਂ ਵਿੱਚ ਪਰੋਸੇ ਦਿਖਣ ਲੱਗਦੇ ਹਨ ਜੋ ਮੈਂ ਜਾਗਦੇ ਹੋਏ ਚੱਖ ਨਹੀਂ ਸਕਦਾ। ਫਿਰ ਉਹ ਸਾਰੇ ਭੋਜਨਾਂ ਦੇ ਭੰਡਾਰ ਜਮ੍ਹਾਂ ਕਰਨ ਲਈ ਦਿਨ ਰਾਤ ਜਾਗਣ ਲੱਗਦਾ ਹਾਂ। ਭੁੱਖ ਨੇ ਮੇਰੇ ਸੁਪਨਿਆਂ ਨੂੰ ਖੰਭ ਲਾ ਦਿੱਤੇ ਹਨ। ਮੇਰੇ ਹੱਡਾਂ ਵਿੱਚ ਅੰਤਾਂ ਦਾ ਜ਼ੋਰ ਭਰ ਦਿੱਤਾ ਹੈ ਇਸ ਭੁੱਖ ਨੇ। ਦੁਨੀਆ ਦਾ ਹਰ ਐਸ਼ੋ-ਆਰਾਮ ਹਾਸਲ ਕਰ ਲੈਣਾ ਹੀ ਜੀਵਨ ਦੀ ਦੌੜ ਹੈ। ਮੈਂ ਇਸ ਦੌੜ ਨੂੰ ਜਿੱਤਣ ਲਈ ਖੁੱਲ੍ਹੇ ਆਕਾਸ਼ਾਂ ਵਿੱਚ ਉੱਡਦਾ ਧਰਤੀਆਂ ਖੰਭਾਂ ਹੇਠ ਕਰਨ ਲੱਗਿਆ ਹਾਂ। ਰੇਗਮਾਰ ਬਣੇ ਬਾਪ ਦੇ ਹੱਥ ਮੇਰੇ ਹੱਥਾਂ ਵਿੱਚ ਕਚੀਚੀਆਂ ਲੈਂਦੇ ਘਸੁੰਨ ਬਣਨ ਲੱਗੇ ਹਨ। ਸ਼ੋਹਰਤ ਦੀ ਭੁੱਖਾ ਕੈਮਰਾ ਅੱਤ ਦੀ ਭੁੱਖ ਨੂੰ ਆਪਣੀ ਅੱਖ ਵਿੱਚ ਉਤਾਰਦਾ ਹੈ, ਤਦ ਹੀ ਉਹ ਸ਼ੋਹਰਤ ਦੀ ਭੁੱਖ ਨੂੰ ਪੱਠੇ ਪਾ ਸਕਦਾ ਹੈ। ਮੈਂ ਭੁੱਖ ਬਣ ਕੇ ਭੁੱਖ ਦੇ ਮਗਰ ਪੈ ਗਿਆ ਹਾਂ। ਇੱਕ ਭੁੱਖ ਤੋਂ ਅਗਲੀ, ਅਗਲੀ ਤੋਂ ਅੱਗੇ ਹੀ ਅੱਗੇ ਵੱਧਦੀ ਭੁੱਖ ਨੂੰ ਸ਼ਾਂਤ ਕਰਨ ਲਈ ਮੇਰੀ ਭੁੱਖ ਦੀ ਅੱਗ ਹੋਰ ਤੇ ਹੋਰ ਭੜਕ ਪਈ ਹੈ। ਧਨ ਦੌਲਤ ਦੀਆਂ ਪੰਡਾਂ ਬੰਨ੍ਹਦਿਆਂ ਮੈਂ ਖੁਦ ਨੂੰ ਕਿਸੇ ਥਾਂ ਰੱਖ ਭੁੱਲਣ ਲੱਗਿਆ ਹਾਂ। ਹੋਰ ਤਿਜੋਰੀਆਂ ਭਰਨ ਲਈ ਭੁੱਖ ਹੋਰ ਤਿੱਖੀ ਹੋ ਗਈ। ਆਪੇ ਨੂੰ ਭੁੱਲ ਮੈਂ ਸਿਰਫ ਤੇ ਸਿਰਫ ਭੁੱਖ ਹੋ ਗਿਆ ਹਾਂ। ਮੈਂ ਕਿਸੇ ਨੂੰ ਸੁਣਨ, ਕਿਸੇ ਨੂੰ ਵੇਖਣ ਨੂੰ ਤਿਆਰ ਨਹੀਂ। ਮੈਂ ਕਿਹਾ, ਏਟੀਐਮ ਤੇ ਚੈੱਕਬੁੱਕ ਕਿੱਥੇ ਆ ਤੁਹਾਡੀ? ਲੈ ਆ ਪਈ। ਸਿਰਹਾਣੀ ਤਾਂ ਇਉਂ ਰੱਖੀ ਐ ਜਿਵੇਂ ਬੈਂਕ ਤੇ ਏਟੀਐਮ ਸੁਪਨੇ 'ਚ ਬੈੱਡ ਤੇ ਆ ਪਧਾਰਨਗੇ। ਸੁਣਦੇ ਜੇ? ਲੱਖ ਰੁਪਏ ਕੈਸ਼ ਇੱਕ ਪਾਸੇ ਰੱਖ ਲੈ ਤੇ ਵੀਹ ਕੁ ਰੁਪਏ ਖੁੱਲ੍ਹੇ ਪਾ ਲੈ ਨੇ ਪਰਸ 'ਚ, ਲੋੜ ਪਈ ਤਾਂ ਗੂਗਲ ਪੇ ਹੋ ਜੂ। ਕਿਸੇ ਵੇਲੇ ਵੀ ਫੋਨ ਆਉਣ ਵਾਲਾ ਹੈ, ਘੁਰਾੜੇ ਨਾ ਮਾਰਨ ਲੱਗ ਜਈਓ, ਪਹਿਲੀ ਆਵਾਜ਼ ਤੇ ਉੱਠ ਜਾਣਾ। ਪਤਨੀ ਨੇ ਨਿੱਕ ਸੁੱਕ ਸਮੇਟਿਆ ਤੇ ਛੋਟਾ ਬਲਬ ਜਗਦਾ ਛੱਡ ਗਈ। ਟਾਈਮ ਵੇਖਿਆ, ਰਾਤ ਦੇ ਦੋ ਵੱਜਣ 'ਚ ਦਸ ਮਿੰਟ। ਮੈਂ ਸਿਰਹਾਣੇ ਰੱਖੇ ਗਲਾਸ 'ਚੋਂ ਪਾਣੀ ਦਾ ਘੁੱਟ ਭਰਿਆ ਤੇ ਨੀਂਦ ਤੋਂ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਦੁਬਾਰਾ ਕਦੋਂ ਅੱਖ ਲੱਗ ਗਈ, ਪਤਾ ਹੀ ਨਾ ਲੱਗਿਆ। ਸੁਣੋ, ਮੈਂ ਅਵੇਸਲਾ ਹੋ ਗਿਆ। ਦੇਖੋ ਤਾਂ, ਆਵਾਜ਼ ਫੇਰ ਆਈ। ਮੈਂ ਗਰਦਨ ਘੁਮਾਈ। ਮੈਨੂੰ ਨਹੀਂ, ਖੁਦ ਨੂੰ, ਬੋਲਦਾ ਉਹ ਮੇਰੇ ਸਿਰਹਾਣੇ ਆ ਖਲੋਤਾ। ਮੈਂ ਖੁਦ ਵੱਲ ਝਾਤੀ ਮਾਰੀ। ਮੈਂ ਹਾਂ, ਪਰ ਮੈਂ ਮੈਂ ਨਹੀਂ ਹਾਂ।
ਅਲਾਣੀ ਮੰਜੀ ਵਿੱਚ ਗੁੱਛਾ ਬਣਿਆ, ਅੱਤ ਦਾ ਬੁੱਢਾ, ਚਿੱਟੇ ਵਾਲ, ਝੁਰੜੀਆਂ ਭਰਿਆ ਕਮਜ਼ੋਰ ਸਰੀਰ, ਅੱਖਾਂ ਦੀਆਂ ਪੁਤਲੀਆਂ ਖੋਲ੍ਹਣ ਲਈ ਵੀ ਜ਼ੋਰ ਇਕੱਠਾ ਕਰਨਾ ਪੈ ਰਿਹਾ ਹੈ। ਤੇ ਇਹ ਬਾਲ, ਕੌਣ ਹੈ ਇਹ ਅਜਨਬੀ ਬਾਲ? ਮੇਰੇ ਸਿਰਹਾਣੇ ਕਾਹਤੋਂ ਆ ਖੜੋਤਾ ਹੈ? ਮੈਂ ਨਹੀਂ ਜਾਣਦਾ ਇਹਨੂੰ। ਇਹ ਤਾਂ ਵੇਖਣ ਨੂੰ ਵੀ ਕਿਸੇ ਹੋਰ ਲੋਕ ਦਾ ਵਾਸੀ, ਗੋਰਾ ਨਿਛੋਹ, ਸੁਨਹਿਰੀ ਵਾਲ, ਹਰੀਆਂ ਅੱਖਾਂ, ਮੱਥੇ ਤੇ ਚਮਕੀਲੀ ਪੱਟੀ ਬੰਨ੍ਹੀ, ਕੱਪੜੇ ਪਛਾਣ ਤੋਂ ਪਰੇ, ਚਿਹਰੇ ਤੇ ਅਵੱਲੀ ਭਾਵ ਮੰਦ-ਮੰਦ ਮੁਸਕਰਾਉਂਦਾ ਇੱਕ ਟੱਕ ਮੇਰੇ ਵੱਲ ਵੇਖ ਰਿਹਾ ਹੈ। ਹੱਸਿਆ ਤੇ ਮੇਰੇ ਸਿਰਹਾਣੇ ਬੈਠ ਬੋਲਣ ਲੱਗਿਆ, ਜੋ ਦਿਖਦਾ ਹੈ ਉਹ ਹੈ ਨਹੀਂ, ਜੋ ਹੈ ਉਹ ਅਸੀਂ ਦੇਖਣਾ ਨਹੀਂ ਚਾਹੁੰਦੇ। ਜੋ ਤੂੰ ਦੇਖ ਰਿਹਾ ਹੈ ਉਹ ਕੁਝ ਵੀ ਨਹੀਂ, ਨਾ ਤੂੰ ਤੂੰ ਹੈ, ਨਾ ਮੈਂ ਜੋ ਦੇਖ ਰਿਹਾ ਹਾਂ ਮੈਂ ਹਾਂ। ਉੱਧਰ ਦੇਖੋ। ਉਸ ਦੇ ਹੱਥ ਦੀ ਸੇਧ ਵਿੱਚ ਵੇਖਣ ਲੱਗਿਆ ਹਾਂ। ਇੱਕ ਮਰੀਅਲ ਜਿਹਾ ਬੰਦਾ ਹਵਾ ਵਿੱਚ ਬੈਠਾ ਹੱਥ ਵਿੱਚ ਰੋਗਨ ਦੀ ਕੂਚੀ ਫੜੀ ਕੰਧ ਪੇਂਟ ਕਰ ਰਿਹਾ ਹੈ। ਲਗਾਤਾਰ ਕੰਧ ਤੇ ਰੰਗ ਦੀ ਕੂਚੀ ਫਿਰ ਰਹੀ ਹੈ, ਪਰ ਕੰਧ ਬੇਰੰਗ। ਮੈਨੂੰ ਹੈਰਾਨ ਵੇਖ ਕੇ ਉਹ ਫੇਰ ਹੱਸਿਆ। ਇਹ ਵੀ ਉਹ ਨਹੀਂ ਜੋ ਦਿਖ ਰਿਹਾ ਹੈ, ਸਾਲਾਂ ਤੋਂ ਇਹ ਰੰਗ ਕਰ ਰਿਹਾ ਹੈ, ਪਰ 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 ਮੈਂ ਉਤਸੁਕਤਾ ਨਾਲ ਪੁੱਛਿਆ। ਉਹ ਚੁੱਪ, ਮੇਰੇ ਚਿਹਰੇ ਵੱਲ ਤੱਕਣ ਲੱਗਿਆ। ਜਾਣਦਾ ਏ ਮੈਂ ਕੌਣ ਹਾਂ? ਮੈਂ ਸਿਆਣਨ ਲਈ ਨਜ਼ਰਾਂ ਉਸਦੇ ਚਿਹਰੇ ਤੇ ਟਿਕਾ ਦਿੱਤੀਆਂ। ਉਹ ਹੱਸਿਆ ਤੇ ਆਪਣੀ ਪਛਾਣ ਕਰਵਾਉਣ ਲੱਗਿਆ। ਜਾਣਦਾ ਤਾਂ ਹੈ, ਪਰ ਪਛਾਣਦਾ ਨਹੀਂ। ਪਛਾਣੇਗਾ ਵੀ ਕਿਵੇਂ, ਜਦੋਂ ਮੈਨੂੰ ਮੇਰੇ ਇਸ ਰੂਪ ਵਿੱਚ ਤੂੰ ਦੇਖਿਆ ਹੀ ਨਹੀਂ। ਚੱਲ ਬੁਝਾਰਤਾਂ ਛੱਡ, ਮੈਂ ਤੈਨੂੰ ਫਰੇਮ ਦੇ ਅੰਦਰ ਦੀ ਤਸਵੀਰ ਦਾ ਸੱਚ ਦਿਖਾਉਂਦਾ ਹਾਂ। ਮੈਂ ਉਹੀ ਬੱਚਾ ਹਾਂ ਜਿਸ ਦੀ ਹਾਲਤ ਭੁੱਖ ਨੇ ਪਿੰਜਰ ਕਰ ਦਿੱਤੀ ਸੀ। ਮੈਂ ਗੌਰ ਨਾਲ ਉਸ ਵੱਲ ਵੇਖਿਆ, ਸੋਚ ਨੂੰ ਪੁੱਠਾ ਗੇੜਾ ਦਿੱਤਾ, ਭੁੱਖ ਨੇ ਆਂਦਰਾਂ ਨੂੰ ਰੁੱਗ ਭਰਿਆ। ਮੈਂ ਤ੍ਰਹਿ ਕੇ ਆਪਣੇ ਆਪ ਨੂੰ ਟਟੋਲਣ ਲੱਗਿਆ। ਉਹ ਹੱਸਿਆ ਤੇ ਬੋਲਣ ਲੱਗਿਆ, ਇੱਕ ਭੁੱਖ ਦੇ ਡਰ ਨੇ ਤੈਨੂੰ ਅਜਿਹੀ ਦੌੜ ਦੁੜਾਇਆ ਕਿ ਤੂੰ ਆਪਣਾ ਆਪਾ ਭੁੱਲ ਗਿਆ। ਬਸੰਤ ਬਹਾਰਾਂ ਲੰਘ ਗਈਆਂ, ਪਤਝੜ ਨੇ ਘੇਰਾ ਪਾ ਲਿਆ। ਉਹ ਜੋ ਸਾਹਮਣੇ ਦੀਵਾਰ ਤੇ ਰੰਗ ਕਰਨ 'ਚ ਲੱਗਿਆ ਹੈ, ਉਹੀ ਫੋਟੋਗ੍ਰਾਫਰ ਹੈ, ਜਿਸ ਦੇ ਕੈਮਰੇ ਦੀ ਭੁੱਖ ਨੇ ਮੌਤ ਦੀ ਤਸਵੀਰ ਨੂੰ ਆਪਣੀ ਖੁਰਾਕ ਬਣਾਇਆ। ਸ਼ੋਹਰਤ ਦੀ ਭੁੱਖ ਅੰਤ ਮੌਤ ਬਣ ਕੇ ਉਸ ਨੂੰ ਉਸ ਕੋਲੋਂ ਖੋਹ ਕੇ ਲੈ ਗਈ। ਉਸ ਦੀ ਤਸਵੀਰ ਦੀ ਪਿੱਠ ਭੂਮੀ ਵਿੱਚ ਭੁੱਖ ਦਾ ਪ੍ਰਬੰਧ ਕੀਤੇ ਜਾਣ ਦੀ ਜੋ ਅੱਜ ਚੀਜ਼ ਭਰ ਰਹੀ ਸੀ, ਉਹ ਸੀ ਬੇਰੰਗ ਜ਼ਿੰਦਗੀ 'ਚ ਰੰਗ ਭਰਨ ਦੀ ਇੱਕ ਕੋਸ਼ਿਸ਼। ਇਹ ਮਰ ਚੁੱਕਿਆ ਹੈ, ਪਰ ਬੇਰੰਗ ਜ਼ਿੰਦਗੀਆਂ 'ਚ ਰੰਗ ਭਰਨ ਦੀ ਕੋਸ਼ਿਸ਼ ਜਾਰੀ ਹੈ। ਮੈਂ ਮੈਂ ਕੌਣ ਹਾਂ? ਮੈਂ ਪੁੱਛਿਆ ਹੈ। ਤੂੰ ਗਿਰਝ ਦੇ ਖੰਭਾਂ ਤੇ ਸਵਾਰ ਹੋਈ ਭੁੱਖ, ਜੋ ਭੁੱਖ ਦਾ ਪਿੱਛਾ ਕਰਦੀ ਇੰਨੀ ਭੁੱਖੀ ਹੋ ਗਈ ਕਿ ਜ਼ਿੰਦਗੀ ਦੀਆਂ ਬਸੰਤ ਬਹਾਰਾਂ ਕਦੋਂ ਗਵਾ ਲਈਆਂ, ਖਬਰ ਤੱਕ ਨਾ ਰਹੀ। ਆਖ ਤੇ ਉਹ ਹੱਸਿਆ ਤੇ ਹੱਥ ਮੇਰੇ ਵੱਲ ਵਧਾਇਆ। ਮੈਨੂੰ ਛਾਤੀ ਤੇ ਮਣਾ-ਮੁਣੀ ਭਾਰ ਮਹਿਸੂਸ ਹੋਇਆ। ਉੱਠਣ ਦਾ ਯਤਨ ਕਰਦਾ ਮੈਂ ਹੱਥ ਪੈਰ ਮਾਰਦਾ ਛਟਪਟਾਉਣ ਲੱਗਿਆ। ਪੱਥਰ ਹੋਇਆ ਸਰੀਰ ਜੜ ਹੋਇਆ, ਹਿਲਾਉਣ ਦੀ ਹਰ ਕੋਸ਼ਿਸ਼ ਨਾਕਾਮ। ਜ਼ੋਰ ਲਾ ਕੇ ਹੰਭਲਾ ਮਾਰਿਆ, ਉੱਠਿਆ ਹੀ ਨਹੀਂ ਜਾ ਰਿਹਾ। ਸਿਲਵਟਾ ਹੋਇਆ ਸਰੀਰ ਬਿਸਤਰੇ ਨਾਲ ਜੁੜਿਆ ਪਿਆ ਹੈ। ਉਸ ਪਲਾਂਘ ਪੁੱਟੀ। ਮੈਂ ਇੰਜ ਉੱਡਿਆ ਜਿਵੇਂ ਵਾਵਰੋਲੇ 'ਚ ਕੱਖ ਕਾਨ ਉੱਡਣ ਲੱਗਦੇ ਹਨ। ਜੇ ਸਰੀਰ ਜੜ ਹੋ ਗਿਆ ਹੈ ਤਾਂ ਬਿਨਾਂ ਖੰਭੋਂ ਮੈਂ ਕਿਹੜੇ ਅਣਜਾਣ ਰਾਹ ਵੱਲ ਉੱਡਣ ਲੱਗਿਆ ਹਾਂ। ਮੈਨੂੰ ਆਲ ਔਲਾਦ ਦਾ ਖਿਆਲ ਆਇਆ। ਸਾਰੇ ਕਿੱਥੇ ਨੇ? ਮੇਰੇ ਨਾਲ ਤਾਂ ਕੋਈ ਵੀ ਨਹੀਂ। ਮੈਂ ਪਤਨੀ, ਧੀਆਂ, ਪੁੱਤਰਾਂ, ਪੋਤੇ-ਪੋਤਿਆਂ ਨੂੰ ਆਵਾਜ਼ਾਂ ਮਾਰਨ ਲੱਗਿਆ ਹਾਂ।
ਫੜੋ ਮੈਨੂੰ! ਮੈਂ ਚੀਕ-ਚੀਕ ਕੇ ਪੁੱਤਰ ਨੂੰ ਸੱਦਣ ਲੱਗਾ। ਹੱਦ ਹੋ ਗਈ, ਸਾਹਮਣੇ ਖੜ੍ਹਾ ਹਿੜ-ਹਿੜ ਕਰੀ ਜਾਂਦਾ, ਇਹ ਨਹੀਂ ਕਿ ਆਵਾਜ਼ ਦਾ ਹੁੰਗਾਰਾ ਹੀ ਭਰ ਦੇਵੇ। ਤੇ ਆਹ ਮੇਰੀ ਜੀਵਨ ਸਾਥਣ, ਕਹਿਣ ਨੂੰ ਅਰਧਾਂਗਨੀ, ਮੈਂ ਹੱਫ ਗਿਆ ਆਵਾਜ਼ਾਂ ਮਾਰ-ਮਾਰ, ਸੁਣਦੀ ਹੀ ਨਹੀਂ। ਕਿੰਨੀ ਖੁਸ਼ ਹੈ ਬਾਲ ਬੱਚਿਆਂ ਵਿੱਚ, ਮੈਂ ਤਾਂ ਜਿਵੇਂ ਇਸ ਦੇ ਜੀਵਨ 'ਚ ਕਦੀ ਹੋਵਾਂ ਹੀ ਨਾ। ਉਮਰ ਭਰ ਤਿਣਕਾ ਤਿਣਕਾ ਜੋੜ ਕੇ ਬਣਾਇਆ ਘਰ ਸੰਸਾਰ, ਮੈਂ ਪਿੱਠ ਕਰਕੇ ਵੀ ਕਦੇ ਇਸ ਵੱਲੋਂ ਓਹਲਾ ਨਾ ਕੀਤਾ। ਸਭ ਕੁਝ ਪਿੱਛੇ ਛੁੱਟਣ ਲੱਗਿਆ ਹੈ। ਅਣਜਾਣ ਰਾਹ, ਸੁੰਨਮਸਾਨ, ਸੰਗੀ ਨਾ ਸਾਥੀ, ਕੈਸੇ ਵਾਹਨ ਤੇ ਸਵਾਰ ਹਾਂ? ਸਟੀਅਰਿੰਗ ਸੰਭਾਲਣ ਲੱਗਿਆ, ਕੋਈ ਸਟੀਅਰਿੰਗ ਹੀ ਨਹੀਂ। ਨਾਲ ਵਾਲੀ ਸੀਟ? ਅੱਗੇ ਪਿੱਛੇ ਵੇਖਿਆ, ਕੋਈ ਸੀਟ ਨਹੀਂ। ਮਾਂ-ਬਾਪ, ਭੈਣ-ਭਰਾਈ, ਪਤਨੀ, ਧੀਆਂ, ਪੁੱਤਰ, ਕੋਈ ਵੀ ਨਾਲ ਨਹੀਂ। ਮੈਂ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗਿਆ ਹਾਂ। ਪਤਾ ਨਹੀਂ ਆਵਾਜ਼ ਕਿੱਥੇ ਜਾ ਕੇ ਗੁੰਮ ਗਵਾਚ ਜਾਂਦੀ ਹੈ। ਮੈਂ ਕਾਹਲੀ ਨਾਲ ਵਾਹਨ ਤੇ ਉਤਰਨ ਲਈ ਪੈਰ ਬਾਹਰ ਵਧਾਇਆ ਹੈ। ਮੇਰਾ ਤ੍ਰਾਹ ਨਿਕਲ ਗਿਆ। ਜ਼ਮੀਨ ਤਾਂ ਹੈ ਹੀ ਨਹੀਂ। ਮੇਰਾ ਸੰਘ ਸੁੱਕਣ ਲੱਗਿਆ। ਆਸੇ-ਪਾਸੇ ਵੇਖਿਆ, ਪਾਣੀ ਦਾ ਨਾਮੋ ਨਿਸ਼ਾਨ ਨਹੀਂ। ਢਿੱਡ 'ਚ ਖੋਹ ਪਈ। ਖਾਣ ਲਈ ਹੱਥ ਹਵਾ 'ਚ ਘੁਮਾਇਆ, ਬੰਦ ਮੁੱਠੀ ਮੂੰਹ ਵੱਲ ਖੁੱਲ੍ਹੀ। ਲੱਗਿਆ ਹੱਥੋਂ ਕੁਝ ਛੁੱਟ ਗਿਆ ਹੈ। ਇੱਧਰ-ਉੱਧਰ ਨਜ਼ਰਾਂ ਘੁਮਾਈਆਂ ਤੇ ਫਿਰ ਹੇਠਾਂ ਠਹਿਰ ਗਈਆਂ। ਭਰ-ਭਰ ਰੱਖੀਆਂ ਬੋਰੀਆਂ ਦੇ ਮੂੰਹ ਖੁੱਲ੍ਹ ਗਏ ਹਨ। ਮੇਰਾ ਸਾਰਾ ਕੁਝ ਹਵਾ 'ਚ ਡੁੱਲਦਾ ਜਾ ਰਿਹਾ ਹੈ। ਮੇਰਾ ਘਰ, ਮੇਰੇ ਬੱਚੇ। ਮੈਂ ਕੁਰਲਾਉਂਦਾ ਪਿੱਛੇ ਮੁੜਨ ਲਈ ਰਾਹ ਪਛਾਣਨ ਦੀ ਕੋਸ਼ਿਸ਼ ਕਰਾਂ। ਨਵਾਂ ਤੇ ਨਵੇਕਲਾ, ਚਿੱਟੇ ਕਾਲੇ ਬੱਦਲਾਂ ਦੇ ਗੋਲੇ, ਧੁੰਦਕਾਰਾ, ਬੱਦਲਾਂ ਵਿੱਚੋਂ ਲੰਘਦੀ ਸੜਕ ਦਾ ਝੋਲਾ ਪਿਆ। ਅੱਗੇ ਰਾਹ ਬਣ ਰਿਹਾ ਹੈ, ਪਰ ਪਿੱਛੇ ਨਾ ਪੈੜ ਨਾ ਰਸਤਾ, ਕੁਝ ਵੀ ਨਹੀਂ। ਪਿਆਸ ਨਾਲ ਗਲਾ ਸੁੱਕਣ ਲੱਗਿਆ। ਅਚਾਨਕ ਇੱਕ ਹਨੇਰੀ ਜਿਹੀ ਥਾਂ ਵੱਲੋਂ ਬੜੀ ਖੂਬਸੂਰਤ ਨੌਜਵਾਨ ਸੁੰਦਰੀ ਮੇਰੇ ਵਾਹਨ ਵੱਲ ਵਧੀ। ਮੈਂ ਰੁਕ ਗਿਆ ਹਾਂ ਕਿ ਚੱਲੀ ਜਾ ਰਿਹਾ ਹਾਂ, ਪਤਾ ਨਹੀਂ ਲੱਗ ਰਿਹਾ। ਮੈਂ ਸੁੰਦਰੀ ਵੱਲ ਔਲਣ ਲੱਗਿਆ ਹਾਂ। ਬੜੀ ਮਨਮੋਹਕ, ਚਿੱਤ ਚੋਰ ਜਿਹੀ, ਗੁੱਝਾ ਹਾਸਾ ਹੱਸਦੀ। ਮੈਂ ਉਸ ਨੂੰ ਕਲਾਵੇ ਭਰਨ ਲਈ ਬਾਹਾਂ ਖੋਲ੍ਹੀਆਂ। ਉਮਰ ਭਰ ਦੀ ਅਤ੍ਰਿਪਤ ਦੌੜ ਤ੍ਰਿਪਤ ਹੋਣ ਲਈ ਉਤਾਵਲੀ। ਮੈਂ ਉਸ ਦੀ ਬਾਂਹ ਫੜੀ, ਹੱਥ ਚੁੰਮਿਆ। ਉਹ ਮੁਸਕਰਾਈ, ਪਰ ਬੋਲੀ ਕੁਝ ਵੀ ਨਾ। ਉਹ ਅੱਗੇ ਲੱਗ ਤੁਰੀ, ਪਿਛਲਿਆਂ ਨੂੰ ਵਿਸਾਰ ਮੈਂ ਉਸ ਦਾ ਪਿੱਛਾ ਕਰਨ ਲੱਗਿਆ। ਪਤਾ ਹੀ ਨਾ ਲੱਗਿਆ ਉਹ ਕਦੋਂ ਤੇ ਕਿੱਧਰ ਛੁਪਣ ਛੂ ਹੋ ਗਈ ਤੇ ਮੈਂ ਇੱਕ ਵੱਡੇ ਦਵਾਰ ਅੱਗੇ ਜਾ ਪਹੁੰਚਿਆ। ਮਨਮੋਹਨੀ ਦਾ ਖਿਆਲ ਮੁੱਕ ਗਿਆ। ਮੈਂ ਦਰਵਾਜ਼ਾ ਲੰਘ ਗਿਆ। ਘੁਸਮੁਸਾ ਜਿਹਾ ਹਨੇਰਾ, ਅੰਧ ਇਸ ਦੇ ਪਰਛਾਵੇਂ ਨਾਲ ਤੁਰਨ ਲੱਗੇ। ਪਛਾਣਨ ਦੀ ਕੋਸ਼ਿਸ਼ ਕਰਾਂ, ਪਤਾ ਨਹੀਂ ਕੌਣ ਲੋਕ ਨੇ। ਉਹਨਾਂ ਵਿੱਚ ਘਿਰਿਆ ਮੈਂ ਅੱਗੇ ਵਧਣ ਲੱਗਿਆ ਹਾਂ।
ਪਿਤਾ ਜੀ, ਬਾਪ ਦਾ ਝੋਲਾ ਪਿਆ। ਮੈਂ ਆਵਾਜ਼ਾਂ ਮਾਰਨ ਲੱਗਾ, ਬੋਲਦੇ ਕਿਉਂ ਨਹੀਂ? ਫੇਰ ਖਿਆਲ ਆਇਆ, ਪਿਤਾ ਜੀ ਨੂੰ ਪੂਰੇ ਹੋਇਆਂ ਤਾਂ ਕਈ ਸਾਲ ਹੋ ਗਏ, ਇਹ ਕਿੱਥੇ ਤੁਰੇ ਫਿਰਦੇ ਨੇ? ਮੈਂ ਅੱਗੇ ਵੱਧਦਾ ਜਾ ਰਿਹਾ ਹਾਂ। ਚਿੱਟੇ ਲਿਬਾਸ 'ਚ ਇਹ ਕੌਣ ਲੋਕ ਸਮਾਧੀ ਲਾਈ ਬੈਠੇ ਨੇ? ਕਿਸੇ ਦਾ ਚਿਹਰਾ ਕਿਉਂ ਨਹੀਂ ਦਿਸਦਾ? ਸਭ ਅਜੀਬ ਵਰਤਾਰਾ। ਭੌਂ ਕੇ ਵੇਖਿਆ, ਘੁੱਪ ਹਨੇਰਾ। ਮੈਂ ਪਿੱਛੇ ਵੇਖਣ ਦੀ ਬਜਾਏ ਅੱਗੇ ਵਧਣ ਲੱਗਿਆ। ਚਾਨਣ ਅੱਖਾਂ ਚੁੰਧਿਆਵੇ। ਕਿਹੜੀ ਥਾਂ ਹੈ? ਮੈਂ ਆਵਾਜ਼ਾਂ ਮਾਰਾਂ, ਕੋਈ ਨਾ ਸੁਣੇ। ਸਭ ਆਪੋ ਆਪਣੇ 'ਚ ਮਸਤ ਹੋਏ ਚੱਲੀ ਜਾ ਰਹੇ ਹਨ। ਬੀਜੀ, ਮਾਂ ਦਾ ਝੋਲਾ ਪਿਆ। ਆਵਾਜ਼ ਮਾਰੀ, ਮਾਂ ਵੀ ਨਹੀਂ ਸੁਣਦੀ। ਗਹੁ ਨਾਲ ਵੇਖਿਆ, ਮਾਂ, ਬਾਪ ਤੇ ਹੋਰ ਕਿੰਨੇ ਹੀ ਰਿਸ਼ਤੇਦਾਰ। ਇਹ ਤਾਂ ਕਈ ਸਾਲ ਪਹਿਲਾਂ ਚੱਲ ਵਸੇ ਸਨ, ਫਿਰ ਆ ਕਿਵੇਂ ਗਏ? ਮੈਂ ਤਾਂ ਕਦੀ ਇਹਨਾਂ ਨੂੰ ਯਾਦ ਵੀ ਨਹੀਂ ਕੀਤਾ। ਮੇਰੇ ਮਗਰ ਕਿਵੇਂ ਪੈ ਗਏ ਨੇ?
ਮੋਇਆਂ 'ਚੋਂ ਨਿੱਖੜ ਕੇ ਜਿਉਂਦਿਆਂ ਵੱਲ ਮੁੜਨ ਲਈ ਮੈਂ ਫੇਰ ਹੰਭਲਾ ਮਾਰਿਆ। ਪਰ ਇਹ ਕੀ? ਜਿਨ੍ਹਾਂ ਬਗੈਰ ਮੈਨੂੰ ਸਾਹ ਲੈਣਾ ਔਖਾ ਜਾਪਦਾ ਸੀ, ਉਹ ਮੇਰੀ ਆਵਾਜ਼ ਤੱਕ ਨਹੀਂ ਸੁਣ ਰਹੇ। ਮੇਰੇ ਵੱਡ-ਵਡੇਰੇ ਮੇਰੇ ਵੱਲ ਵੇਖ ਕੇ ਹੱਸੀ ਜਾ ਰਹੇ ਹਨ। ਬਿਨਾਂ ਸੋਚੇ ਵਿਚਾਰੇ ਮੈਂ ਉਹਨਾਂ ਵੱਲ ਤੁਰ ਪਿਆ ਹਾਂ। ਇੱਕ ਵਾਰੀ ਝੌਲਾ ਪੈਂਦਾ, ਨਾਲ ਚੱਲ ਰਹੇ ਮਹਿਸੂਸ ਹੁੰਦੇ, ਪਰ ਕੋਈ ਹੂੰ ਨਾ ਹਾਂ। ਇੰਨੇ ਸਾਲ ਬਾਅਦ ਮਿਲੇ ਤੇ ਹਾਲ ਵੀ ਨਹੀਂ ਪੁੱਛਿਆ। ਮੈਂ ਕਿੱਧਰ ਇਹਨਾਂ ਵਿੱਚ ਤੁਰਿਆ ਫਿਰਦਾ ਹਾਂ? ਮੋਇਆਂ ਨਾਲ ਕਿਹੜਾ ਸਾਕ ਹੈ? ਕਦੀ ਪਤਨੀ, ਕਦੀ ਪੁੱਤਰ ਤੇ ਕਦੀ ਪੋਤੇ-ਪੋਤੀਆਂ, ਦੋਹਤੇ-ਦੋਹਤੀਆਂ ਨੂੰ ਚੀਕ-ਚੀਕ ਕੇ ਆਵਾਜ਼ਾਂ ਮਾਰਦਾ ਮੈਂ ਛਟਪਟਾਉਣ ਲੱਗਿਆ ਹਾਂ। ਅਚਾਨਕ ਸ਼ੂਕ ਦਾ ਦਰਿਆ ਮੈਨੂੰ ਘੇਰਨ ਲੱਗਿਆ। ਮੈਂ ਪਿੱਛੇ ਮੁੜਿਆ। ਪਿੱਛੇ ਵੀ ਪਾਣੀ, ਜਿੱਧਰ ਮੁੜਾਂ ਪਾਣੀ ਹੀ ਪਾਣੀ। ਕਿੱਥੇ ਤੇਹ ਨਾਲ ਗਲਾ ਸੁੱਕ ਰਿਹਾ ਸੀ ਤੇ ਹੁਣ ਪਾਣੀ ਸਾਹ ਸੁਕਾਉਣ ਲੱਗਿਆ ਹੈ। ਪਾਣੀ ਦੀਆਂ ਛੱਲਾਂ ਤੇ ਪੈਰ ਧਰਦਾ ਉੱਚੀ ਥਾਂ ਤੇ ਜਾ ਪਹੁੰਚਿਆ। ਬੇਸ਼ੁਮਾਰ ਲੋਕ ਅੱਗੇ-ਅੱਗੇ ਤੇ ਪਾਣੀ ਦੀਆਂ ਲਹਿਰਾਂ ਦਾ ਚੜ੍ਹਨਾ ਜਾਰੀ। ਬਚਾਅ ਲਈ ਉੱਚੇ ਥਾਂ ਪਹੁੰਚਣ ਲਈ ਹੋਰ ਉੱਚੇ ਥਾਂ ਵੱਲ ਵਧਣ ਲੱਗਿਆ। ਸੁੱਕੀ ਤੇ ਸੁਰੱਖਿਅਤ ਥਾਂ ਤੇ ਪੁੱਤਰ ਨੂੰ ਖੜ੍ਹਾ ਵੇਖ ਮੇਰੇ ਸਾਹ 'ਚ ਸਾਹ ਆਇਆ ਹੈ। ਮੈਂ ਉਸ ਵੱਲ ਬਾਂਹ ਵਧਾਈ, ਪਰ ਇਹ ਕੀ? ਉੱਚੇ ਪਹਾੜ ਤੋਂ ਖੜਬਾਜ਼ੀਆਂ ਮਾਰਦੇ ਨੇ ਪਾਣੀ 'ਚ ਛਾਲ ਮਾਰੀ ਤੇ ਫੇਰ ਦੂਰ ਜਾ ਕੇ ਛੜਪ-ਛੜਪ ਕਰਦਾ ਤੈਰਨ ਲੱਗਿਆ। ਲੰਬੀਆਂ ਬਾਹਾਂ ਹੇਠ ਪਾਣੀ ਦੀਆਂ ਛੱਲਾਂ ਦੱਬਦਾ ਉਹ ਸਮੁੰਦਰ ਕੰਢੇ ਜਾ ਲੱਗਿਆ ਹੈ। ਮੇਰੇ ਵੱਲ ਵੇਖਦਾ ਹੀ ਨਹੀਂ। ਮੇਰੇ ਮੁੜਨ ਲਈ ਕੋਈ ਰਾਹ ਨਹੀਂ। ਅਚਾਨਕ ਪਾਣੀ ਦੀ ਛੱਲ ਉੱਠੀ। ਉੱਚਾ ਉੱਠਦਾ ਪਾਣੀ ਦਾ ਗੁਬਾਰਾ ਮੈਨੂੰ ਤੇ ਹੋਰ ਪਤਾ ਨਹੀਂ ਕਿੰਨੇ ਹੀ ਲੋਕਾਂ ਨੂੰ ਡੁਬਾਉਣ ਲਈ ਤੇਜ਼ ਗਤੀ ਨਾਲ ਅੱਗੇ ਵਧਣ ਲੱਗਿਆ। ਮੈਂ ਸਾਰਾ ਜ਼ੋਰ ਲਾ ਕੇ ਵਾਹੋ ਦਾ ਉੱਚੀ ਥਾਂ ਵੱਲ ਭੱਜ ਪਿਆ ਹਾਂ। ਮੇਰਾ ਪੋਤਾ ਕਿੰਨੀਆਂ ਮੰਨਤਾਂ ਮੰਨ ਕੇ ਲਿਆ। ਪਾਣੀ ਵੱਲ ਵਧਦਾ ਵੇਖ ਮੈਂ ਜਾਨ ਦੀ ਪਰਵਾਹ ਕੀਤੇ ਬਗੈਰ ਉਸ ਵੱਲ ਭੱਜਿਆ। ਲੱਕ ਤੋਂ ਫੜਿਆ ਤੇ ਮੋਢੇ ਚੁੱਕ ਸੁੱਕੀ ਥਾਂ ਵੱਲ ਵਧਣ ਲੱਗਿਆ। ਪੈਰਾਂ ਨੂੰ ਡੁਬਾਉਂਦਾ ਪਾਣੀ ਗੋਡਿਆਂ ਨੂੰ ਡੁਬਾਉਣ ਲੱਗਿਆ। ਉੱਚੀ ਥਾਂ ਬੈਠੇ ਅਣਜਾਣ ਰਾਹੀ ਨੂੰ ਤਰਲਾ ਲਿਆ। ਬਾਲ ਉਸ ਨੂੰ ਫੜਾ ਸੁੱਖ ਦਾ ਸਾਹ ਲਿਆ। ਆਪ ਹੰਭਲਾ ਮਾਰ ਕਿਸੇ ਜਾਂਦੇ ਰਾਹੀ ਦੀ ਬਾਂਹ ਫੜ ਉੱਚੀ ਥਾਂ ਤੇ ਜਾ ਖਲੋਤਾ। ਮੇਰਾ ਪੋਤਰਾ ਬੁੱਕਲ 'ਚ ਲਈ ਖੜ੍ਹਾ ਬੰਦਾ ਕੋਈ ਅਣਜਾਣ ਰਾਹੀ ਨਹੀਂ, ਮੇਰਾ ਪੁੱਤਰ ਹੀ ਹੈ। ਮੈਂ ਹੌਕਾ ਲੈ ਉਹਨਾਂ ਵੱਲ ਵਧਿਆ। ਪਾਣੀ ਦੀ ਉੱਚੀ ਛੱਲ ਆਪਣੇ ਵੱਲ ਆਉਂਦੀ ਵੇਖ ਮੈਂ ਕਾਹਲੇ ਪੈਰੀਂ ਇੱਕ ਸਿੱਧੇ ਪਹਾੜ ਤੇ ਚੜ੍ਹਨ ਲੱਗਿਆ ਹਾਂ। ਪਾਣੀ ਦੇ ਗੋਲਿਆਂ ਤੋਂ ਤੈਰਦਾ ਮੈਂ ਬਿਨਾਂ ਭੌਂ ਕੇ ਵੇਖੇ ਲਗਾਤਾਰ ਉੱਪਰ ਹੋਰ ਉੱਪਰ ਚੜ੍ਹਦਾ ਜਾ ਰਿਹਾ ਹਾਂ ਤੇ ਆਖਰ ਸਿਖਰ ਤੇ ਜਾ ਪਹੁੰਚਿਆ ਹਾਂ। ਪਾਣੀ ਦਾ ਦਰਿਆ ਹੇਠਾਂ ਰਹਿ ਗਿਆ ਹੈ, ਦੂਰ, ਬੜੀ ਦੂਰ, ਇੰਨੀ ਦੂਰ ਕਿ ਪਾਣੀ ਮੇਰੇ ਤੱਕ ਪਹੁੰਚ ਸਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਾਣੀ ਦੀਆਂ ਲਹਿਰਾਂ 'ਚ ਬੇਸ਼ੁਮਾਰ ਲੋਕ ਗੋਤੇ ਖਾਂਦੇ, ਤੈਰਦੇ, ਵਾਹੋ-ਦਾਹ ਭੱਜੇ ਜਾ ਰਹੇ ਹਨ। ਮੈਂ ਪੁੱਤਰ ਤੇ ਪੋਤੇ ਦੀ ਤਲਾਸ਼ ਕਰਨ ਲੱਗਿਆ ਹਾਂ। ਮੈਨੂੰ ਭਾਲਦੇ ਪਤਾ ਨਹੀਂ ਕਿੱਥੇ-ਕਿੱਥੇ ਟੱਕਰਾਂ ਮਾਰਦੇ ਹੋਣਗੇ। ਲੱਭ ਲੈਣ ਜੇ ਲੱਭ ਸਕਦੇ ਨੇ। ਮੈਂ ਕਿਵੇਂ ਦੱਸਾਂ ਮੈਂ ਕਿੱਥੇ ਹਾਂ? ਮੈਂ ਤਾਂ ਗੁਆਚਿਆ ਹੋਇਆ ਹਾਂ ਤੇ ਇਹ ਮੇਰੀ ਆਵਾਜ਼ ਤੱਕ ਨਹੀਂ ਸੁਣਦੇ। ਕਿਸੇ ਤਰ੍ਹਾਂ ਮੈਨੂੰ ਵਾਪਸ ਲੈ ਜਾਣ। ਪਰ ਇਹ ਕੀ? ਭੁੱਖਾ ਬੱਚਾ ਰੇਂਗ ਰਿਹਾ ਹੈ। ਗਿਰਝ ਉਸ ਦੇ ਮਗਰ ਘਾਤ ਲਾਈ ਬੈਠੀ ਹੈ। ਰੰਗਾਂ ਦਾ ਦਰਿਆ ਭਰ-ਭਰ ਵਹਿ ਰਿਹਾ ਹੈ। ਵੇਖਦੇ ਹੀ ਵੇਖਦੇ ਪੁੱਤਰ ਮੇਰਾ ਹੰਭਲਾ ਮਾਰ ਕੇ ਗਿਰਝ ਦੇ ਪੰਖਾਂ ਤੇ ਸਵਾਰ ਹੋ ਗਿਆ ਹੈ।
ਹੱਥ ਵਿੱਚ ਬੁਰਸ਼ ਫੜੀ ਰੰਗਾਂ ਦੇ ਦਰਿਆ 'ਚੋਂ ਬੁਰਸ਼ ਡੋਬ-ਡੋਬ ਕੇ ਆਕਾਸ਼ 'ਚ ਰੰਗ ਭਰਨ ਲੱਗਿਆ ਹੈ। ਜਮ੍ਹਾਂ ਕੀਤੀਆਂ ਭਰੀਆਂ ਪੰਡਾਂ ਦੇ ਭੰਡਾਰ 'ਤੇ ਮੇਰਾ ਪੋਤਰਾ ਅਠਖੇਲੀਆਂ ਰਿਹਾ ਹੈ। ਮੈਂ ਉਹਨਾਂ ਦੇ ਚੇਤਿਆਂ 'ਚੋਂ ਝੜ ਗਿਆ ਹਾਂ। ਉਹ ਕਿਸੇ ਹੋਰ ਜਹਾਨ 'ਤੇ ਤੇ ਮੈਂ ਵੱਖਰੇ ਜਹਾਨ ਦਾ ਪਾਂਧੀ ਹੋਈ ਇੰਨੀ ਦੂਰ ਜਾ ਪਹੁੰਚਿਆ ਹਾਂ, ਜਿੱਥੇ ਮੈਂ ਉਹਨਾਂ ਲਈ ਸੁਪਨਾ ਹੋ ਗਿਆ ਹਾਂ ਜਾਂ ਉਹ ਮੇਰੇ ਲਈ ਸੁਪਨਾ ਹੋ ਗਏ ਨੇ। ਸਮਝਣ ਲਈ ਮੂੰਹ 'ਤੇ ਹੱਥ ਫੇਰਨ ਦੀ ਕੋਸ਼ਿਸ਼ ਕਰਨ ਲੱਗਿਆ। ਮੇਰੇ ਹੱਥ, ਮੇਰਾ ਚਿਹਰਾ, ਮੇਰਾ ਸਰੀਰ, ਮੈਂ ਹਾਂ, ਪਰ ਮੈਂ ਨਹੀਂ ਹਾਂ। ਕੁਝ ਹੈ ਹੀ ਨਹੀਂ, ਨਾ ਸਰੀਰ, ਨਾ ਭੁੱਖ, ਨਾ ਦੌੜ। ਉੱਠੋ, ਮੈਂ ਆਖਿਆ, ਛੇਤੀ ਕਰੋ, ਹਸਪਤਾਲ ਚੱਲੀਏ। ਜਿਵੇਂ ਖੂਹ 'ਚੋਂ ਡਿੱਗੇ ਨੂੰ ਕੋਈ ਮੋਢੇ ਤੋਂ ਖਿੱਚਦਾ ਆਵਾਜ਼ਾਂ ਮਾਰ ਰਿਹਾ ਹੋਵੇ। ਮੈਂ ਡੌਰ-ਭੌਰਾ ਜਿਹਾ ਉੱਠਿਆ। ਕਮਰੇ ਅੰਦਰ ਜਗ ਰਹੀਆਂ ਬੱਤੀਆਂ ਨੇ ਅੱਖਾਂ ਚੁੰਧਿਆ ਦਿੱਤੀਆਂ। ਮੈਂ ਘੁੱਟ ਕੇ ਅੱਖਾਂ ਬੰਦ ਕਰ ਲਈਆਂ ਹਨ। ਕੰਨਾਂ 'ਚ ਕਰੰਟ ਜਿਹਾ ਦੌੜਿਆ ਤੇ ਸਾਰੇ ਸਰੀਰ 'ਚੋਂ ਝੁਣਝੁਣੀ ਫਿਰ ਗਈ। ਪਤਨੀ ਨੇ ਮੋਢਾ ਹਿਲਾਉਣਿਆ। ਅੱਖਾਂ ਖੋਲ੍ਹੋ, ਸੁੱਖ ਨਾਲ ਪੋਤਾ ਹੋਇਆ ਹੈ। ਆਹ ਵੇਖੋ, ਖੁਸ਼ੀ 'ਚ ਖੀਵੀਂ ਹੁੰਦੀ ਉਹ ਬੋਲੀ ਜਾ ਰਹੀ ਹੈ। ਮੈਂ ਹੁਣ ਵੀ ਆਪੇ 'ਚ ਨਹੀਂ ਹਾਂ ਤੇ ਬਿਟਰ-ਬਿਟਰ ਉਸ ਵੱਲ ਝਾਕਣ ਲੱਗਿਆ ਹਾਂ। ਉਸਨੇ ਮੋਬਾਈਲ ਦੀ ਸਕਰੀਨ ਮੇਰੀਆਂ ਅੱਖਾਂ ਅੱਗੇ ਕਰ ਦਿੱਤੀ ਹੈ। ਵੇਖੋ ਆਪਣਾ ਪੋਤਰਾ। ਪੁੱਤਰ ਦੀ ਝੋਲੀ 'ਚ ਪਿਆ ਆਪਣਾ ਅੰਸ ਵੇਖ ਮੇਰੇ ਰੋਮ-ਰੋਮ 'ਚ ਰੰਗ ਦੀ ਗਾਗਰ ਲਹਿ ਗਈ ਹੈ। ਵੇਖੋ ਤਾਂ ਸਹੀ, ਕਿਵੇਂ ਖਾਲੀ ਮੁੱਠੀ ਨਾਲ ਘੁਲਣ ਲੱਗਿਆ ਹੈ, ਜਿਵੇਂ ਸਾਰੀ ਮੁੱਠੀ ਇੱਕੋ ਵਾਰੀ ਅੰਦਰ ਲੰਘਾਉਣੀ ਹੋਵੇ। ਹੱਸਦੀ ਹੋਈ ਪਤਨੀ ਬੋਲੀ ਹੈ। ਮੇਰੀਆਂ ਨਜ਼ਰਾਂ ਬਾਲ 'ਤੇ ਠਹਿਰ ਗਈਆਂ ਹਨ। ਬੰਦ ਮੁੱਠੀ ਮੂੰਹ 'ਚ ਪਾਉਂਦਾ ਊਆਂ ਊਆਂ ਕਰੇ ਪਿਆ ਏ। ਮੈਂ ਤ੍ਰਹਿ ਕੇ ਫੋਨ ਬੰਦ ਕਰ ਦਿੱਤਾ ਤੇ ਮੇਰੀ ਭੁੱਬ ਨਿਕਲ ਗਈ ਹੈ।